ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਅੱਜ ਮੇਰੇ ਚਾਚੂ ਤੇ ਚਾਚੀ ਦੀ ਸੀਗੀ ਐਨੀਵਰਸਰੀ ਤੇ ਉਹਨਾਂ ਨੇ ਕਰਵਾਇਆ ਸਾਨੂੰ ਡਿਨਰ। ਚਾਚੂ ਨੇ ਸਾਨੂੰ ਇੱਕ ਦਿਨ ਪਹਿਲਾਂ ਹੀ ਦੇ ਦਿੱਤੀ ਸੀਗੀ ਪਾਰਟੀ, ਕਿਉਂਕਿ ਚਾਚੂ ਨੇ ਜਾਣਾ ਸੀਗਾ ਦਿੱਲੀ ਨੂੰ ਤੇ ਚਾਚੀ ਦੇ ਭਾਣਜੇ ਨੇ ਵੀ ਜਾਣਾ ਸੀਗਾ ਸਾਡੇ ਨਾਲ ਪਾਰਟੀ 'ਤੇ। ਤੇ ਅਸੀਂ ਉਹਨੂੰ ਕੀਤਾ ਪਿਕ। ਅਸੀਂ ਉਸਨੂੰ ਪਿਕ ਕਰਨ ਤੋਂ ਬਾਅਦ ਅਸੀਂ ਜਾਣਾ ਸੀਗਾ ਵਿਰਸੇ ਢਾਬੇ ਵਿੱਚ ਤੇ ਅਸੀਂ ਢਾਬੇ ਵਿੱਚ ਪਹੁੰਚ। ਫਿਰ ਅਸੀਂ ਕੀਤੀ ਗੱਡੀ ਪਾਰਕ ਤੇ ਪਾਰਕ ਕਰਨ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਵੀਡੀਓ ਦੀ ਕਲਿੱਪਸ ਲਈਆਂ। ਕਲਿੱਪਸ ਲੈਣ ਤੋਂ ਬਾਅਦ ਅਸੀਂ ਆ ਗਏ ਸੀਗੇ ਅੰਦਰ। ਅੰਦਰ ਆ ਕੇ ਅਸੀਂ ਦੇਖਿਆ ਮੈਨਿਊ। ਮੈਨਿਊ ਚੈੱਕ ਕਰਨ ਤੋਂ ਬਾਅਦ ਅਸੀਂ ਕੀ ਦਿੱਤਾ ਔਡਰ। ਅੰਦਰ ਦਾ ਵਿਊ ਸੀਗਾ ਬਹੁਤ ਸੋਹਣਾ ਤੇ ਸਾਨੂੰ ਇੱਥੇ ਆ ਕੇ ਬਹੁਤ ਸੋਹਣਾ ਲੱਗਿਆ। ਤੇ ਉਸ ਤੋਂ ਬਾਅਦ ਆ ਗਿਆ ਸੀਗਾ ਸਾਡਾ ਔਡਰ ਤੇ ਅਸੀਂ ਕਲਿੱਪਸ ਲੈਣੀਆਂ ਭੁੱਲ ਗਏ। ਅਸੀਂ ਡਿਨਰ ਕਰਕੇ ਆ ਗਏ ਸੀਗੇ ਬਾਹਰ। ਇੱਥੇ ਦਾ ਡਿਨਰ ਬਹੁਤ ਟੇਸਟੀ ਸੀ। ਜੇਕਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।